ਸਤਿ ਸ੍ਰੀ ਅਕਾਲ ਸਾਰੀਆਂ ਭੈਣਾਂ ਨੂੰ। ਹੋ ਸਕਦਾ ਠੀਕ ਠਾਕ ਹੀ ਹੋਵੋਗੇ, ਪ੍ਰਮਾਤਮਾ ਸਭ ਨੂੰ ਠੀਕ ਠਾਕ ਰੱਖੇ, ਸਭ ਨੂੰ ਤੰਦਰੁਸਤੀਆਂ ਬਖਸ਼ੇ ਪ੍ਰਮਾਤਮਾ। ਬਹੁਤ ਹੀ ਪਿਆਰਾ ਗੀਤ, ਜਦੋਂ ਬਰਾਤ ਆਉਂਦੀ ਹੈ ਤੇ ਲਾੜੇ ਨੂੰ ਨਾ ਸੱਜਣਾ ਨੂੰ। ਕਮੈਂਟ ਕਰਕੇ ਦੱਸਿਆ ਕਰੋ, ਮੇਰਾ ਮਨ ਵਧਾਇਆ ਕਰੋ, ਕਿਹੋ ਜਿਹੀਆਂ ਲੱਗੀਆਂ ਗੀਤ ਤੇ ਕਿਹੋ ਜਿਹੀਆਂ ਲੱਗੀਆਂ ਬੋਲੀਆਂ। ਆਪਾਂ ਫਿਰ ਹੋਰ ਵੀ ਅੱਗੇ ਵਧ ਗਏ। ਗਾਲੀਆਂ ਨਾ ਨਿੰਦਿਓ ਜੀ ਕਾਨਾ, ਗਾਲੀਆਂ ਨਾ ਨਿੰਦਿਓ ਜੇ। ਗਾਲੀਆਂ ਤਾਂ ਸਾਡੀਆਂ ਕਾਨਾ ਚੰਬੇ ਦੀਆਂ ਗਾਲੀਆਂ ਜੇ। ਸਹੁਰਾ ਨਾ ਨਿੰਦਿਓ ਜੀ ਕਾਨਾ, ਸਹੁਰਾ ਨਾ ਨਿੰਦਿਓ ਜੇ। ਸਹੁਰਾ ਤਾਂ ਤੇਰਾ ਵੇ ਕਾਨਾ ਦੇਸਾਂ ਦਾ ਰਾਜਾ ਏ। ਸੱਸ ਨਾ ਨਿੰਦਿਓ ਜੀ ਕਾਨਾ, ਸੱਸ ਨਾ ਨਿੰਦਿਓ ਜੇ। ਸੱਸ ਤਾਂ ਠੋਡੀ ਜੀ ਕਾਨਾ ਮਹਿਲਾਂ ਦੀ ਰਾਣੀ ਏ। ਸਾਲਾ ਨਾ ਨਿੰਦਿਓ ਜੀ ਕਾਨਾ, ਸਾਲਾ ਨਾ ਨਿੰਦਿਓ ਜੇ। ਸਾਲਾ ਤਾਂ ਠੋਡਾ ਕਾਨਾ ਰਾਜੇ ਦਾ ਬੇਟਾ ਏ। ਸਾਲੀ ਨਾ ਨਿੰਦਿਓ ਜੀ ਕਾਨਾ, ਸਾਲੀ ਨਾ ਨਿੰਦਿਓ ਜੇ। ਸਾਲੀ ਤਾਂ ਠੋਡੀ ਵੇ ਕਾਨਾ ਰਾਜੇ ਦੀ ਬੇਟੀ ਏ।